ਹਾਂਜੀ ਪ੍ਰਧਾਨ ਜੀ, ਕਿਵੇਂ ਖੜੇ ਹੋ ਅੱਜ ਇੱਥੇ? ਕਿਵੇਂ ਤੇਲ ਦਾ ਟੈਂਕਰ ਖੜਾ ਜੀ?
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜ਼ਿਲ੍ਹਾ ਸੰਗਰੂਰ ਅੰਮ੍ਰਿਤਸਰ ਦੇ ਵਿੱਚ ਆਏ ਹਾਂ ਅਸੀਂ, ਜਿਹੜੀ ਮਿੱਟੀ ਬਾਹਰ ਕੱਢਣ ਵਾਸਤੇ, ਵਾਹਣ ਤਿਆਰ ਕਰਨ ਵਾਸਤੇ, ਕਣਕ ਬੀਜਣ ਵਾਸਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ। ਇਹ ਜ਼ਿਲ੍ਹਾ ਅੰਮ੍ਰਿਤਸਰ ਤੇ ਰਵਿਦਾਸ ਦਾ ਇਲਾਕਾ ਹੈ। ਕਿਹੜਾ ਪਿੰਡ ਹੈ ਇਹ?
ਮਲਕਪੁਰ ਜੀ।
ਮਲਕਪੁਰ। ਆਓ ਪ੍ਰਧਾਨ ਜੀ, ਇਹ ਸਾਡੇ ਉਰੇ ਦੇ ਲੋਕਲ ਪ੍ਰਧਾਨ ਨੇ ਜਸਵੀਰ ਸਿੰਘ ਧਨਈ।
ਧਨਈ।
ਤੇ ਬੜੇ ਤਰੀਕੇ ਨਾਲ ਕੰਮ ਕਰ ਰਹੇ ਆ। ਤੇ ਅਸੀਂ ਹੁਣ ਆਹ ਤੁਹਾਨੂੰ ਦਿਖਾਉਂਦੇ ਆ ਜਿਹੜਾ ਟਰੈਕਟਰਾਂ ਦੇ ਵਿੱਚ ਤੇਲ ਦੀ ਸਪਲਾਈ ਆ। ਸਾਨੂੰ ਬਹੁਤ ਵੱਡੇ, ਯਾਨੀ ਕਿ ਐਂ ਕਹਿ ਲਈਏ ਵੀ ਬਹੁਤ ਵੱਡਾ ਜਿਹੜਾ ਸੁੱਖ ਹੈ, ਟਾਈਮ ਬਚਿਆ ਸਾਡਾ। ਇਹ ਸਾਡੇ ਬਾਈ ਪੰਪ ਵਾਲੇ ਨੇ ਜਿਹੜੇ, ਇਹ ਵੀ ਸਾਡੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਹੁਤ ਵੱਡੇ ਸਿਪਾਹੀ ਨੇ। ਲਗਭਗ ਸਾਰੇ ਟਰੈਕਟਰਾਂ ਜਿੱਥੇ ਜਿੱਥੇ ਚੱਲਦੇ ਆ, ਉੱਥੇ ਜਾ ਕੇ ਕੱਲ ਵੀ ਇਹ ਡਿਊਟੀ ਨਿਭਾ ਕੇ ਆਏ ਆ। ਸੱਜਣੋ, ਜੇ ਪੰਪ ਤੇ ਜਾਣ ਵਾਸਤੇ ਬਹੁਤ ਸਮਾਂ ਲੱਗਦਾ, ਦੂਰ ਨੇ ਪੰਪ, ਸਮਾਂ, ਇਹ ਉਰੇ ਆ ਕੇ ਤੇਲ ਪਾ ਕੇ ਗਏ। ਇਸ ਕਰਕੇ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਸਾਡਾ ਸਮਾਂ ਬਚਿਆ। ਓਨੇ ਟਾਈਮ 'ਚ ਮਿੱਟੀ ਕੱਢਣਗੇ ਕਰਾਹ। ਬਹੁਤ ਵੱਡੀ ਸੇਵਾ ਇਹਨਾਂ ਦੀ, ਇਹ ਮੈਂ ਤਾਂ ਦਿਖਾਇਆ ਵੀ ਆ ਕੇ ਵੱਡੀ, ਜਾਣੀ ਕਿ ਉਗਰਾਹਾਂ ਦੇ ਸਿਪਾਹੀ ਨੇ।
ਵਾਹ ਜੀ।
ਸਾਡੇ ਆਪਦੇ ਮੈਂਬਰ ਨੇ ਘਰ ਦੇ, ਇਹ ਤਾਂ ਹੀ ਸੇਵਾ ਨਿਭਾ ਰਹੇ ਆ ਉਰੇ ਆ ਕੇ। ਇਸ ਕਰਕੇ ਇਹ ਦਿਖਾਉਣੀਆਂ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ ਨੇ, ਕਿਉਂ ਗਾਹਾਂ ਤੋਂ ਗਾਹਾਂ ਦੇਖ ਕੇ ਸਾਨੂੰ ਪਤਾ ਲੱਗਦਾ ਵੀ ਯਾਰ ਐਂ ਬੰਦੇ ਲੋਕ ਆ ਜਿਹੜੇ ਉਹ ਲੱਗੇ ਹੋਏ ਆ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਡੀ ਡਿਊਟੀ ਹੈ ਜਿਹੜੀ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਨਿਭਾਈ ਜਾ ਰਹੀ ਹੈ ਤੇ ਵੱਖ-ਵੱਖ ਥਾਵਾਂ ਤੇ, ਤਿੰਨ ਥਾਵਾਂ ਤੇ, ਅੱਜ ਚਾਰ ਥਾਵਾਂ ਤੇ ਜਿਹੜੇ ਟਰੈਕਟਰ ਨੇ ਉਹ ਚੱਲ ਰਹੇ ਆ। ਉੱਥੇ ਜਾ ਕੇ ਜਾਣੀ ਕਿ ਤੇਲ ਦੀ ਸੇਵਾ ਜਿਹੜੀ ਵੱਡੇ ਪੱਧਰ ਤੇ ਕਰਨਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਂਦਾ ਭਰਾਵੋ ਸਾਡਾ ਪ੍ਰਧਾਨ ਜੀ ਮਨਜੀਤ ਸਿੰਘ ਘਰਾਚੋਂ। ਪ੍ਰਧਾਨ ਜੀ ਦੇਖੋ, ਅੱਜ ਆਓ ਪ੍ਰਧਾਨੋ, ਤੁਹਾਡਾ ਜੀ ਕਰਦਾ ਤੁਹਾਨੂੰ ਨਾ ਜੱਫੀਆਂ ਹੀ ਪਾਈ ਜਾਵਾਂ। ਆਹ ਦੇਖੋ, ਆਹ ਸਾਡੇ ਪ੍ਰਧਾਨ ਜੀ ਨੇਗੇ, ਮਤਲਬ ਭੱਟੀਵਾਲ ਤੋਂ, ਨਾਇਬ ਸਿੰਘ ਭੱਟੀਵਾਲ ਤੋਂ ਸਾਡੇ। ਆਹ ਸਾਡੇ ਪ੍ਰਧਾਨ ਜੋਗਿੰਦਰ ਉਗਰਾਹਾਂ ਦੇ ਪਿੰਡ ਦਾ ਟਰੈਕਟਰ। ਆਹ ਸਾਡਾ ਮਨਜੀਤ ਘਰਾਚੋਂ, ਜਿਵੇਂ ਸਟੇਜਾਂ ਤੇ ਬੁੱਕਦਾ ਹੁੰਦਾ ਨਾ, ਉਵੇਂ ਹੀ ਬੁੱਕਦਾ ਫਿਰਦਾ ਦਾ ਟਰੈਕਟਰ। ਆਹ ਸੀ ਸੱਜਣੋ, ਆਹ ਮਨਜੀਤ ਘਰਾਚੋਂ, ਆਹ ਫਿਰਦਾ, ਆਹ ਪਾਉਂਦਾ ਮਨਜੀਤ ਘਰਾਚੋਂ, ਨੱਚਦਾ ਫਿਰਦਾ, ਨੱਚਦਾ 855। ਆਹ ਦੇਖੋ, ਇਸ ਕਰਕੇ ਦੇਖੋ ਸੱਜਣੋ, ਕਿਆ ਅੰਤ ਹੈ, ਕੀ ਅੰਤ ਹੈ ਲੋਕਾਂ ਦਾ ਭਰਾਵੋ ਓਏ। ਇਸ ਕਰਕੇ ਧੰਨਵਾਦ, ਧੰਨਵਾਦ ਕਰਦਾ ਫੇਰ ਸਾਰੇ ਸਾਡੇ ਸੱਜਣਾਂ ਦਾ। ਆਹ ਆਉਂਦਾ ਮੁੰਡਾ ਸਾਡਾ, ਆਹ ਸੰਗਰੂਰ ਬਲਾਕ ਦਾ ਟਰੈਕਟਰ। ਇਸ ਕਰਕੇ ਸਾਡੇ ਜਗਤਾਰ ਲੱਡੀ ਦੇ ਜਗਤਾਰ ਲੱਡੀ ਦਾ ਟਰੈਕਟਰ ਕਿੱਥੇ ਖੜੇ ਨੇ? ਜਗਤਾਰ ਲੱਡੀ ਦਾ ਟਰੈਕਟਰ ਦਿਖਾਉਣਾ ਤੁਹਾਨੂੰ। ਸਾਡੇ ਸੰਗਰੂਰ ਬਲਾਕ ਦਾ ਆਗੂ ਆ ਜਗਤਾਰ ਲੱਡੀ, ਉਹਦਾ ਵੀ ਟਰੈਕਟਰ ਆਪਦੇ ਭੇਜੇ ਨੇ ਪ੍ਰਧਾਨ ਜੀ ਨੂੰ, ਕੰਮ ਸੀ ਕੋਈ, ਜਾ ਨਹੀਂ ਸਕਿਆ। ਆਈ ਆਉਣ ਨੂੰ ਜੀ ਕਰਦਾ ਸੀ ਬਾਤ। ਆਹ ਫਿਰਦਾ ਓਏ ਮਨਜੀਤ ਘਰਾਚੋਂ, ਉਹੀ ਆ ਇਹ ਜਿਹਦੇ ਬਾਰੇ ਲੋਕੋ ਆਵਾ ਤਵਾ ਬੋਲਿਆ ਜਾਂਦਾ ਸੀਗਾ, ਉਹ ਜਿਹੜਾ ਲੋਕਾਂ ਦਾ ਦਰਦੀ ਆ। ਆ ਮੇਰਾ ਜੀ ਕਰਦਾ ਮੈਂ ਪ੍ਰਧਾਨ ਦੀ ਵੀਡੀਓ ਪਰ ਇਸੇ ਦੀ ਬਣਾਈ ਜਾਵਾਂ ਕੱਲੇ ਦੀ। ਨੱਚਦਾ ਫਿਰਦਾ, ਨੱਚਦਾ ਟਰੈਕਟਰ ਦੇ ਮੂਹਰੇ, ਜਿਵੇਂ ਝਾਂਜਰਾਂ ਦੀ ਘੋੜੀ ਨੱਚਦੀ ਹੁੰਦੀ ਆ ਨਾ, ਐ ਫਿਰਦਾ ਨੱਚਦਾ 855। ਵਾਹ ਓਏ ਪ੍ਰਧਾਨ ਜਾ, ਤੇਰੇ ਵਰਗੇ ਪ੍ਰਧਾਨਾਂ, ਓ ਤੇਰੇ ਵਰਗੇ ਯਾਰ ਕਦੋਂ ਕਦੋਂ ਮਿਲਣਗੇ। ਓ ਖੜ ਜਾ, ਚੱਕ ਦੇ ਓ ਚੱਕ।